ਬਾਜੀ ਲਿਖਵੰਦ ਸਿੰਘ ਜੱਫਰ ਰਿਟਾਇਰਡ ਜੀ ਕੀ ਸਰ ਮਾਮਲਾ ਕੀ ਹੈ ਜੀ ਮਾਮਲਾ ਬਾਜੀ ਪਰਸੋਂ ਦਾ 2 ਤਰੀਕ ਨੂੰ ਇੱਕ ਸ਼ਿਫਟ ਗੱਡੀ ਇੱਕ ਆਈ ਆ ਗੱਡੀ ਇਹ ਬੰਦਿਆਂ ਦੀ ਭਰੀ ਪਈ ਸੀ ਇੱਕ ਬੰਦਾ ਨਿਕਲ ਕੇ ਬਾਹਰ ਗਲੀ ਵਿੱਚ ਨੂੰ ਉਹਨੇ ਗਾਲਾਂ ਕੱਢੀਆਂ ਨਾਲੇ ਉਹਨੇ ਆਖਿਆ ਤੇਰੇ ਬੱਚੇ ਉੱਥੇ ਸਾਡੇ ਪੜਦੇ ਨੇ ਸਕੂਲੇ ਹਨ ਤੁਹਾਨੂੰ ਤੁਹਾਨੂੰ ਅੱਗੇ ਵੀ ਆਖਿਆ ਕਿ ਇੰਨੇ ਪੈਸੇ ਦੋ ਹੁਣ ਤੁਸੀਂ ਸਾਡੇ ਸਾਨੂੰ ਮਿਲਣ ਤੱਕ ਨਹੀਂ ਅੱਜ ਤੱਕ ਆਏ ਪਰ ਨਾ ਕੋਈ ਗੱਲ ਨਹੀਂ ਕੀਤੀ ਉਤੋਂ ਬਾਅਦ ਉਹ ਗੱਡੀ ਲੈ ਕੇ ਚਲੇ ਗਏ ਨੇ ਕੱਲ ਮੈਨੂੰ ਸਵੇਰੇ 12 ਵਜੇ ਤੋਂ ਫੋਨ ਆਉਣਾ ਸ਼ੁਰੂ ਹੋ ਗਿਆ ਉਹ ਫੋਨ ਦੇ ਆਧਾਰ ਤੇ ਅਸੀਂ ਬੜਾ ਪਰੇਸ਼ਾਨ ਕੀਤਾ ਤੁਹਾਨੂੰ ਮਿਲੋ ਤੇ ਮਿਲਦੇ ਕਿਉਂ ਨਹੀਂ ਤੁਹਾਡੇ ਬੱਚੇ ਅਸੀਂ ਗੱਡੀ ਚਲਾਉਨੇ ਆ ਨਾ ਮਿਲੇ ਤਾਂ ਮੈਂ ਪਰੇਸ਼ਾਨ ਹੋ ਕੇ ਕੋਰਲੀ ਥਾਣੇ ਗਿਆ ਜੇ ਆਪਣੇ ਛੋਟੇ ਭਰਾ ਨਾਲ ਲੱਗੇ ਤੇ ਬੱਚੇ ਪੜਦੇ ਸੀ ਅਸੀਂ ਉੱਥੇ ਜਾ ਕੇ ਕੰਪਲੇਨ ਲਿਖਾਈ ਮਨਸੀਰ ਥਾਣਾ ਥਾਣੇ ਚ ਥਾਣੇ ਦੇ ਕੰਪਲੇਨ ਲਿਖਾਉਂਦੇ ਲਿਖਾਉਂਦੇ ਆ ਫਿਰ ਉਸੇ ਨੰਬਰ ਤੇ ਫਿਰ ਫੋਨ ਆਇਆ ਮੈਂ ਥਾ ਪੁਲਿਸ ਵਿੱਚ ਜਿਹੜਾ ਸਾਡੀ ਕੰਪਲੇਨ ਲਿਖਣ ਦੇ ਉਹਨੂੰ ਆਪਣਾ ਫੋਨ ਦਿੱਤਾ ਉਹਨਾਂ ਨੇ ਫੋਨ ਤੇ ਗੱਲ ਕੀਤੀ ਵੀ ਤੁਹਾਡਾ ਕਿੰਨੇ ਚਿਰ ਦਾ ਇੰਤਜ਼ਾਰ ਕਰਨੇ ਤੁਸੀਂ ਸਾਡੇ ਕੋਲ ਪਹੁੰਚਣ ਕੋਲੋਂ ਤੇ ਪੁਲਿਸ ਉਹ ਪੁਲਸ ਵਾਲਿਆਂ ਆਖਿਆ ਵੀ ਅਸੀਂ ਤੁਹਾਡੇ ਕੋਲ ਹੁਣੇ ਪਹੁੰਚਦੇ ਆਂ 10 ਮਿੰਟ ਤੱਕ ਪੁਲਿਸ ਪਾਰਟੀ ਆਪਣੀ ਪੁਲਿਸ ਦੀ ਪਾਰਟੀ ਲੈ ਕੇ ਨਾਲ ਮੇਰੇ ਰਸਤੇ ਕਿਗੇ ਜਿੱਥੇ ਉਹਨਾਂ ਨੇ ਟਾਈਮ ਦਿੱਤਾ ਸੀ ਉੱਥੇ ਜਾ ਕੇ ਪੂਰੀ ਪੂਰੀ ਪਾਰਟੀ ਪੁਲਿਸ ਨੇ ਅਰੈਸਟ ਕਰ ਲਈ ਜੀ ਉਸ ਤੋਂ ਬਾਅਦ ਪੁਲਿਸ ਨੇ ਕੀ ਕੀਤਾ ਕੀ ਨਹੀਂ ਸਾਨੂੰ ਕੁਝ ਨਹੀਂ ਦੱਸਿਆ ਬਾਅਦ ਵਿੱਚ ਸਾਡੇ ਬੱਚੇ ਕੱਲ ਨੂੰ ਕਿਹ ਲਾ ਕੇ ਸਕੂਲੇ ਜਾਂਦੇ ਨੇ ਛੋਟੇ ਬੱਚੇ ਨੇ ਕੋਈ ਨੁਕਸਾਨ ਕਰ ਦਿੱਤਾ ਤੁਹਾਡੇ ਕੌਣ ਕਰੇਗਾ ਉਹਦੀ ਪਰਪਾਈ ਕੌਣ ਕਰੇਗਾ ਮੈਂ ਪੰਜਾਬ ਗਵਰਨਮੈਂਟ ਨੂੰ ਬੇਨਤੀ ਕਰਦਾ ਕਿ ਕੰਪਲੇਨ ਕਰਨ ਤੇ ਪਹਿਲਾਂ ਉਹਦੀ ਕਾਰਵਾਈ ਕੀਤੀ ਜਾਏ ਪੁਲਿਸ ਪਹਿਲਾਂ ਸਬੂਤ ਮੰਗਦੀ ਹੈ ਸਬੂਤ ਸਾਨੂੰ ਫੋਨ ਤੇ ਬਾਰ-ਬਾਰ ਫੋਨ ਆਉਂਦੇ ਨੇ ਅਸੀਂ ਪੁਲਿਸ ਕੋ ਫੋਨ ਲੈ ਕੇ ਗਏ ਆ ਪੁਲਿਸ ਖੁਦ ਨੇ ਪੁਲਿਸ ਨੇ ਗੱਲ ਕੀਤੀ ਹੈ ਜਿਹੜੇ ਫਰੋਤੀ ਮੰਗੇਗੀ ਕਿੰਨੀ ਮੰਗੇਗੀ 3 ਲੱਖ ਰੁਪਏ ਤੋਂ ਦੀ ਮੰਗੇਗੀ ਸਿਵਲ ਗੱਡੀ ਚ ਉਹਦਾ ਹਾਦਸਾ ਮੰਗੀ ਨਾ 3 ਲੱਖ ਬੰਦਿਆਂ ਦਾ ਕੁਝ ਨਹੀਂ ਪਤਾ ਅਹੀਂ ਨੰਬਰ ਤੇ ਹੀ ਜਰੀਏ ਉਹ ਉੱਥੇ ਪਹੁੰਚਿਆ ਜੀ ਨੰਬਰ ਜੇ 90411 43719 ਉਹ ਫੋਨ ਦੇ ਧਾਰਤੇ ਉਹਨਾਂ ਨੇ ਖੁਦ ਹੀ ਬੁਲਾਇਆ ਸਾਨੂੰ ਟਾਈਮ ਦੇ ਕੇ ਵੀ ਇੱਥੇ ਪਹੁੰਚੋ ਇਹ ਜਗ੍ਹਾ ਤੇ ਬੈਠੇ ਆਂ ਜਦੋਂ ਮੌਕੇ ਤੇ ਤੁਸੀਂ ਪਹੁੰਚੇ ਕਿੰਨੇ ਬੰਦੇ ਉਹਨਾਂ ਅਰੈਸਟ ਕੀਤੇ ਸਨ ਪੁਲਿਸ ਨੇ ਪੰਜ ਬੰਦੇ ਫਰੇਜ਼ ਉੱਤੇ ਜੀ ਤੇ ਉਸ ਤੋਂ ਬਾਅਦ ਕੋਈ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਪਤਾ ਨਹੀਂ ਪੁਲਿਸ ਨੇ ਕੋਈ ਕਾਰਵਾਈ ਕੀਤੀ ਕਹਿੰਦੇ ਇਹਨਾਂ ਕੋਈ ਹੋਰ ਹੀ ਫਰਿਆ ਹੈ ਅਸੀਂ ਥਾਣੇ ਨਹੀਂ ਰੱਖ ਸਕਦੇ ਉਹਨਾਂ ਨੂੰ ਪਰ ਭਾਜੀ ਸਾਡੇ ਬੱਚਿਆਂ ਨੂੰ ਨੁਕਸਾਨ ਹੋ ਗਿਆ ਤਾਂ ਦੱਸੋ ਕੌਣ ਕਰੇਗਾ ਅੱਦੋ ਉਹ ਤੁਹਾਡੀ ਸੁਣਵਾਈ ਕਿੱਥੇ ਹੋਏਗੀ ਮੈਂ ਭਗਵੰਤ ਮਾਨ ਸਾਹਿਬ ਨੂੰ ਇਹ ਕਹਿੰਦਾ ਵੀ ਪਹਿਲਾਂ ਕਾਰਵਾਈ ਕੀਤੀ ਜਾ ਨੁਕਸਾਨ ਹੋਣ ਤੋਂ ਪਹਿਲਾਂ ਬਾਅਦ ਵਿੱਚ ਕਾਰਵਾਈ ਕਰਨ ਦਾ ਕੀ ਫਾਇਦਾ ਸਾਡੇ ਬੱਚਿਆਂ ਨੂੰ ਨੁਕਸਾਨ ਹੋ ਗਿਆ ਇਸ ਚੀਜ਼ ਨਾਲ ਫਿਰ ਕਾਫੀ ਪ੍ਰਵਾਹ ਤੁਹਾਨੂੰ ਦੋਏਗਾ ਜੀ ਹਾਂ ਜੀ ਇਹਨਾਂ ਸਾਮੀ 7 ਵਜੇ ਬਾਅਦ ਕਰੋ ਬਾਦ ਨਹੀਂ ਜਾਂਦੇ ਜੀ ਅਸੀਂ ਬੱਚੇ ਬੱਚੇ ਸਾਡੇ ਆਉਂਦੇ ਨਹੀਂ ਅਸੀਂ ਰੋਟੀ ਵੀ ਖਾਂਦੇ ਜੀ ਪ੍ਰਗਟ ਸਿੰਘ ਆਉਂ ਡਿਊਟੀ ਹੌਚਾ ਸਰ ਓਏ ਪਿੰਡ ਮੇਰਾ ਡੇਰਾ ਉਠਾਣਾ ਮੈਂ ਕੱਲ ਸੇਵਾ ਕਰਨ ਰਿਹਾ ਗੁਰਦੁਆਰੇ ਜਿਹੜਾ ਬੱਬ ਬਣਾਉਂਦੇ ਮੈਨੂੰ ਘਰ ਦੇੰਦੀ ਕਾਲ ਆਈ ਕਿ ਇਦਾਂ ਦਿਨਾਂ ਧਮਕੀਆਂ ਬੜੀਆਂ ਆਉਂਦੀਆਂ ਤੇ ਮੈਂ ਇਹਨਾਂ ਨੂੰ ਗੱਲ ਕੀਤੀ ਪਰਸੋਂ 2 ਤਰੀਕ ਨੂੰ ਚਾਰ ਗੱਡੀ ਗੱਡੀ ਤੇ ਚਾਰ ਬੰਦੇ ਆਏ ਉਹ ਮੈਨੂੰ ਗਾਲ ਕੱਢ ਕੇ ਆਂਦੇ ਮੇਰਾ ਕੰਮ ਨਹੀਂ ਕੀਤਾ ਤਾਂ 3 ਲੱਖ ਰੁਪਏ ਨਾਲ ਮੇਰੇ ਕੋਲ ਮੰਗਿਆ ਇਹ ਪਹਿਲਾਂ ਵੀ ਜੋ ਮੈਂ ਸਕੂਲੇ ਦੱਸ ਕੇ ਆ ਮਾਸਟਰਾਂ ਨੂੰ ਕਿ ਸਰ ਇਦਾਂ ਦਾ ਗੱਲ ਮੈਨੂੰ ਇਹ ਧਮਕੀਆਂ ਆਉਂਦੀਆਂ ਤੇ ਮੇਰੇ ਬੱਚੇ ਜੋ ਮੇਰੇ ਘਰ ਲਾਇਓ ਉਹ ਕੀ ਗੇਟ ਦੇ ਅੰਦਰ ਆ ਕੇ ਲੁੰਦੇ ਸੀ ਇਹ ਹਰਨੇਕ ਸਿੰਘ ਨੂੰ ਪਤਾ ਵਿਚਾਰਾ ਮਰ ਗਿਆ ਉਹਦਾ ਪਿੱਛਾ ਸੁਣਦਿਆ ਤੇ ਮੈਂ ਡੇਰੇ ਬਾਬੇ ਨਾਲ ਜੋ ਸੇਵਾ ਕਰਦੇ ਹਾਂ ਜਦੋਂ ਮੈਨੂੰ ਪਤਾ ਲੱਗਾ ਕਰਦਿਆਂ ਕੋਲ ਕੀਤੀ ਆ ਧਮਕੀਆਂ ਉਹਦੇ ਅੱਜ ਬੱਚੇ ਤੇਰੇ ਆਂਦੇ ਲਾਉਣੇ ਆ ਉਹਨੂੰ ਪਤਾ ਹੀ ਨਾ ਕੱਲ ਦੋ ਤਰੀ ਨੂੰ ਕਹਿ ਕੇ ਗਿਆ ਇਹ ਤੇ ਮੈਂ ਉਥੇ ਸੇਵਾ ਕਰਦੇ ਆਪਣੇ ਬਰਤਨ ਉਥੇ ਸੁੱਟ ਕੇ ਬਾਬੇ ਦੇ ਭੱਜਿਆਂ ਬਾਬੇ ਦੇ ਕੀ ਗੱਲ ਹੋਈ ਹੈ ਮੈਂ ਤੁਹਾਨੂੰ ਬਾਅਦ ਵਿੱਚ ਦੱਸਦਾ ਆ ਕੇ ਇੱਥੇ ਆਏ ਆ ਤੇ ਫਿਰ ਅਸੀਂ ਨਾਲ ਅਗਲੀ ਦਈ ਮੈਂ ਚੱਲ ਬਈ ਥਾਣੇ ਚੱਲਦੇ ਆ ਥਾਣੇ ਉੱਥੇ ਗਏ ਤੇ ਉੱਥੇ ਥਾਣੇ ਦੇ ਪੁਲਿਸ ਵਾਲ ਨੇ ਆਖਿਆ ਸਾਨੂੰ ਧਮਕੀਆਂ ਆਉਣੀਆਂ ਜੇ ਗੱਲ ਕਰੋ ਤੇ ਫਿਰ ਉਹ ਜਦੋਂ ਫੋਨ ਆ ਤੇ ਉਹ ਆਂਦਾ ਤੁਹਾਡਾ ਮੇਰਾ ਕੰਮ ਨਹੀਂ ਕੀਤਾ ਪੁਲਿਸ ਵਾਲਾ ਕਹਿੰਦਾ ਕਿਹੜਾ ਕੰਮ ਆਂਦਾ ਤੈਨੂੰ ਇੱਕ ਵਾਰੀ ਦੱਸਦਾ ਅਪਾਰਟਮੈਂਟ ਦੱਸਣਾ ਤੁਹਾਨੂੰ ਸੱਤ ਡੀਕਾਂ ਦੇ ਆਓ ਮੈਂ ਕਿਹਾ ਕਿੱਥੇ ਡੀਕਾਂ ਉਹਨਾਂ ਪੁਲਿਸ ਵਾਲਾ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਹੋਈ ਹਾਂ ਉਹਨਾਂ ਨੇ ਪੁਲਿਸ ਵਾਲਿਆਂ ਨਾਲ ਗੱਲਬਾਤ ਕੀਤੀ ਪੁਲਿਸ ਵਾਲਾ ਗੱਲ ਕਰਨ ਦੇ ਉਹਨਾਂ ਨਾਲ ਉਹਦੇ ਕਿੱਧਰ ਨੂੰ ਆਣਾ ਉਹ ਪੁਲਿਸ ਵਾਲਿਆਂ ਨਾਲ ਕੰਨ ਖੂਨ ਲਾ ਰੱਖਿਆ ਜਿੱਧਰ ਜਿੱਧਰ ਨੂੰ ਕਹੜੇ ਪੁਲਿਸ ਵਾਲੇ ਉਧਰ ਨੂੰ ਆਉਂਦੇ ਮੌਕੇ ਤੇ ਜਾ ਕੇ ਉਹਨਾਂ ਬੰਦੇ ਫੜੇ ਆ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ ਅੱਜ ਮੇਰੀ ਫਿਰ ਰਿਪੋਰਟ ਆ ਨਾ ਆਰਮੀ ਦੇ ਵਿੱਚ ਮੈਂ ਆਪਣੀ ਨੌਕਰੀ ਨਹੀਂ ਵੇਖਣਾ ਨੌਕਰੀ ਤੇ ਨਹੀਂ ਜਾਣਾ ਜਾ ਮੇਰੇ ਬੱਚਿਆਂ ਦਾ ਧਿਆਨ ਰੱਖਿਆ ਜਾਏ ਤੇ ਉਹਨਾਂ ਨੂੰ ਫੜਿਆ ਜਾਏ ਬਸ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ